ਜਿਪਸ ਭਦੌੜ ਤੋਂ ਰੋਬਿਨਪ੍ਰੀਤ ਸਿੰਘ, ਤਸਲੀਮ ਮਲਿਕ। ਲਲਿਤ ਮੋਹਨ, ਤਰਨ ਸ਼ਰਮਾ, ਅਦਿੱਤਿਆ, ਹਰਵਿੰਦਰ ਸਿੰਘ, ਹਰਸਿਮਰਨਪ੍ਰੀਤ ਸਿੰਘ, ਨੋਬਲਜੀਤ ਸਿੰਘ।
My name is Gloria Sharma. I am tenth pass out student of Sacred Heart Convent School, Barnala. Uh, today I've received this award for scoring above ninety percent in tenth board exam of twenty twenty-four.
And after education, your goal of life?
Currently, my goal is to clear J E E. Um, I've been preparing for it and now I'm moving to class twelfth. So my current goal is to clear that.
This credit goes to?
Me. Of course, me. I am the only one who worked for this, and uh, I am the only one who stand with myself at that crucial time and the times when I felt low or demotivated. So it goes to me.
Thank you.
मेरा नाम एंजलिन है।
Angelina, आप आज आपको जहाँ पे सम्मानित किया गया है, क्या कहना चाहोगे? किस फील्ड के लिए आपको सम्मानित किया गया?
मैं अ, मेरे ट्वेल्थ क्लास में छियानवे पॉइंट दो आए थे। मैं आर्यभट्ट इंटरनेशनल स्कूल से हूँ और इसका क्रेडिट मैं अपने स्कूल और अपने पेरेंट्स को देना चाहूँगी। और अ, बाकी अ, उसी साल मेरे ग्रैंडफादर की डेथ हुई थी और अ, मैं बोलूँगी कि उनका आशीर्वाद था कि जो मैं इस मुकाम पर पहुँची।
लाइफ में आपका फ्यूचर के लिए गोल क्या रहेगा?
फ्यूचर गोल मेरा यही है कि I want to be an I A S officer, ठीक है, and I am an aspirant, so अभी मैं प- अ, मतलब तैयारी तैयारी करूँगी, सो वही मेरा गोल है लाइफ।
ਬਰਨਾਲਾ ਸਪੋਰਟਸ ਕਲੱਬ ਦਾ ਇਹ ਬਹੁਤ ਵਧੀਆ ਉਪਰਾਲਾ ਸਾਡੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ, ਕਿਉਂਕਿ ਜਿਹੜੀਆਂ ਇਹ ਮਤਲਬ ਖੇਡਾਂ ਹੋਈਆਂ ਕਿ ਹੋਰ ਜਦੋਂ ਅਸੀਂ ਕਿਸੇ ਨੂੰ ਹੌਸਲਾ ਅਫਜ਼ਾਈ ਕਰਦੇ, ਹੱਲਾਸ਼ੇਰੀ ਕਰ ਦਿੰਦੇ ਹਾਂ, ਤਾਂ ਉਹਦਾ ਜਿਹੜਾ ਹੋਰ ਅੱਗੇ ਉਹਨਾਂ ਦੀ ਇੱਛਾ ਵੱਧਦੀ ਆ ਬੱਚਿਆਂ ਦੀ। ਤਾਂ ਮੈਂ ਸਮਝਦਾ ਵੀ ਇਹਨਾਂ ਦਾ ਅ, ਬਹੁਤ ਹੀ ਵਧੀਆ ਉਪਰਾਲਾ ਜਿਹੜਾ ਆਏ ਸਾਲ ਇਹ ਜਿਹੜੇ ਸਾਡੇ ਬੱਚੇ ਕਿਸੇ ਪਾਸੇ ਮੱਲਾਂ ਮਾਰ ਕੇ ਆਉਂਦੇ, ਉਹਨਾਂ ਨੂੰ ਇਹ ਸਨਮਾਨਿਤ ਕਰਦੇ ਨੇ, ਕਿਉਂਕਿ ਜਿਹੜੇ ਹਰ ਕੰਮ ਦੇ ਵਿੱਚ ਜਦੋਂ ਕੋਈ ਬੰਦਾ ਕੋਈ ਅਚੀਵਮੈਂਟ ਕਰਦਾ ਤਾਂ ਉਹਨੂੰ ਹੱਲਾਸ਼ੇਰੀ ਦੀ ਬੜੀ ਜ਼ਰੂਰਤ ਹੁੰਦੀ ਹੈ। ਤਾਂ ਇਹਨਾਂ ਨੇ ਉਹ ਜਿਹੜਾ ਬਹੁਤ ਸ਼ਲਾਘਾਯੋਗ ਇਹ ਕਦਮ ਜਿਹੜਾ ਉਠਾਇਆ, ਜਿਹੜਾ ਪੱਚੀ ਸਾਲ ਤੋਂ ਇਹ ਕਰਦੇ ਆ ਰਹੇ, ਅਤੇ ਜਿਹੜਾ ਸਾਡਾ ਮੇਰਾ ਨਿੱਜੀ ਤੌਰ 'ਤੇ ਔਰ ਸਾਡੀ ਸਾਰੀ ਪਾਰਟੀ ਦਾ ਇਹਨੂੰ ਜਿਹੜਾ ਸਹਿਯੋਗ ਆ ਉਹ ਹਮੇਸ਼ਾ ਪਹਿਲਾਂ ਵੀ ਰਿਹਾ ਅਤੇ ਅੱਗੇ ਵੀ ਰਹੂਗਾ।
ਢਿੱਲੋਂ ਸਾਹਿਬ, ਤੁਸੀਂ
ਇਹ ਇਸ ਟਾਈਮ ਸਰਕਾਰ ਚੱਲ ਰਹੀ ਹੈ, ਇਹ ਦੋ ਜਦੋਂ ਇਹ ਤੋਂ ਪਹਿਲਾਂ ਹੋਰ ਇਲੈਕਸ਼ਨ ਇਹਨਾਂ ਨੇ ਇੱਕ ਕਮਿਟਮੈਂਟ ਕੀਤੀ ਸੀ ਪੰਜਾਬ ਦੇ ਲੋਕਾਂ ਨਾਲ ਵੀ ਜਿਹੜੇ ਗੌਰਮੈਂਟ ਦੇ ਸਕੂਲ ਆ ਉਹ ਅਤੇ ਹੋਸਪਿਟਲ, ਇਹਨਾਂ ਇਹਨਾਂ ਦੀ ਮੇਨ ਤਰਜੀਹ ਸੀ ਵੀ ਉਹਨਾਂ ਨੂੰ ਅਸੀਂ ਇੰਨੇ ਵਧੀਆ ਬਣਾ ਦਾਂਗੇ ਵੀ ਜਿਹੜੀ ਗੌਰਮੈਂਟ ਸਕੂਲਾਂ ਦੇ ਵਿੱਚ ਜਿਹੜੇ ਸਾਰਿਆਂ ਨੂੰ ਮੁਫਤ ਮਿਲੇਗੀ, ਸਿੱਖਿਆ ਮਿਲੂਗੀ ਔਰ ਪ੍ਰਾਈਵੇਟ ਸਕੂਲਾਂ ਨੂੰ ਵਧੀਆ ਮਿਲੂਗੀ। ਪਰ ਅੱਜ ਬੜੇ ਮੈਨੂੰ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਸਾਡੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ, ਸਾਡੇ ਸਕੂਲਾਂ ਦੇ ਵਿੱਚ ਟੀਚਰ ਨਹੀਂ। ਐਟਮ ਸਭ ਤੋਂ ਵੱਡੀ ਤਰਾਸਦੀ ਹੈ, ਮੋਸਟਲੀ ਜਿਹੜੇ ਗੌਰਮੈਂਟ ਸਕੂਲਾਂ ਵਿੱਚ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ, ਜਿਹੜੇ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰ ਸਕਦੇ, ਤਾਂ ਉਹਨਾਂ ਲਈ ਇਹ ਮਤਲਬ ਉਹਨਾਂ ਨਾਲ ਬੇਇਨਸਾਫੀ ਹੈ। ਅਤੇ ਮੈਂ ਤੁਹਾਨੂੰ ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਰੱਖੀ ਸੀਗੀ ਵੀ ਜਿਹੜੇ ਸਾਡੇ ਪ੍ਰਿੰਸੀਪਲ ਆ, ਮੇਰੇ ਖਿਆਲ ਜੇ ਫੋਰਟੀ ਸੈਵਨ ਪੋਸਟ ਨੇ, ਉਹਦੇ ਵਿੱਚ ਸਿਰਫ ਗਿਆਰਾਂ ਜਾਂ ਬਾਰਾਂ ਪੋਸਟਾਂ ਇੱਥੇ ਪ੍ਰਿੰਸੀਪਲ ਪੂਰੇ ਜ਼ਿਲ੍ਹੇ ਦੇ ਵਿੱਚ ਨੇ। ਇੱਦਾਂ ਹੀ ਹੈਡਮਿਸਟਰਾਂ ਦੀ ਪੋਜੀਸ਼ਨ ਹੈ, ਇੱਦਾਂ ਹੀ ਅਦਰ ਜੋ ਸਬਜੈਕਟ ਨੇ ਉਹਨਾਂ ਟੀਚਰਾਂ ਦੀ ਪੋਜੀਸ਼ਨ ਹੈ। ਇਹੀ ਹਾਲਾਤ ਹੋਸਪਿਟਲ ਦੇ ਨੇ। ਮੈਂ ਤੁਹਾਨੂੰ ਜਾਂ ਕੱਲ੍ਹ ਸਿੱਖਿਆ ਮੰਤਰੀ ਪਰਸੋਂ ਜਾਂ ਕੱਲ੍ਹ ਆ ਕੇ ਗਏ ਨੇ, ਉਦੋਂ ਵੀ ਇਹ ਮਸਲਾ ਉਠਾਇਆ ਸੀ। ਹਾਲਾਂਕਿ ਉਹਨਾਂ ਨੇ ਉਹ ਤਾਂ ਹੁਣ ਆਮ ਲੋਕਾਂ ਨੂੰ ਮਿਲਣ ਤੋਂ ਵੀ ਕੰਨੀ ਕਤਰਾਉਣ ਲੱਗ ਗਏ, ਜਿਹੜੇ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੈ। ਤਾਂ ਸਾਡੇ ਪਾਰਟੀ ਦੇ ਕੁਝ ਨੁਮਾਇੰਦਿਆਂ ਨੇ, ਉਹ ਮੈਂ ਬਾਹਰ ਹੋਣ ਕਰਕੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਪਾਂ ਆਪਣੇ ਸਾਡੇ ਹਲਕੇ ਦੀ, ਅਸੀਂ ਸਾਡੇ ਜ਼ਿਲ੍ਹੇ ਦੀ, ਅਸੀਂ ਉੱਥੇ ਉਹਨਾਂ ਕੋਲੇ ਗੱਲ ਰੱਖਣੀ ਬਣਦੀ, ਉਹ ਇੱਥੇ ਆਏ ਆ ਵੀ ਉਹਨਾਂ ਨੂੰ ਦੱਸੀਏ ਅਸੀਂ ਵੀ ਅਸੀਂ ਕਿੱਥੇ ਖੜ੍ਹੇ ਹਾਂ। ਤਾਂ ਉਹਨਾਂ ਨੇ ਮਤਲਬ ਮਿਲਣਾ ਵੀ ਮੁਨਾਸਬ ਨਹੀਂ ਸਮਝਿਆ। ਤਾਂ
ਮੇਰੇ ਮੇਰੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਕਿਉਂਕਿ ਮੈਂ ਆਪਣੀ ਪ੍ਰਧਾਨਗੀ ਦੇ ਹੇਠ ਇਹ ਪੱਚੀਵਾਂ ਸਿਲਵਰ ਜੁਬਲੀ ਪ੍ਰੋਗਰਾਮ ਸਾਡੇ ਬਰਨਾਲਾ ਸ਼ਹਿਰ ਦੀਆਂ ਕੁਝ ਮਹਾਨ ਸ਼ਖਸੀਅਤਾਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਲਗਾਤਾਰ ਕਰਾਉਂਦਾ ਆ ਰਿਹਾ ਅਤੇ ਅੱਜ ਇਹ ਪੱਚੀਵਾਂ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ, ਸਹਿਯੋਗ ਨਾਲ ਹੋਇਆ ਹੈ, ਮੈਨੂੰ ਬੜੀ ਖੁਸ਼ੀ ਹੈ।
ਤੁਹਾਡੇ ਸਪੋਰਟਸ ਕਲੱਬ ਦੇ ਨਾਲ ਕਿੰਨੇ?
ਮੇਰੇ ਕਲੱਬ ਦੇ ਮੈਂਬਰ ਪੱਚੀ ਤੀਹ ਮੇਰੇ ਨਾਲ ਹਮੇਸ਼ਾ ਜੁੜੇ ਹੋਏ ਨੇ ਔਰ ਪਿਛਲੇ ਪੱਚੀ ਸਾਲ ਤੋਂ ਇਹ ਮੈਂਬਰ ਇਸੇ ਤਰ੍ਹਾਂ ਸਹਿਯੋਗ ਮੇਰੇ ਨਾਲ ਕਰਦੇ ਆ ਰਹੇ ਨੇ।
ਇਸ ਕਲੱਬ ਵੱਲੋਂ ਕਿਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਂਦਾ ਔਰ ਕਿੱਥੋਂ ਕਿੱਥੋਂ ਬੱਚੇ ਆਏ ਸੀ?
ਸਾਡੇ ਜ਼ਿਲ੍ਹਾ ਬਰਨਾਲਾ ਦੇ ਨੱਬੇ ਪਰਸੈਂਟ ਤੋਂ ਉੱਪਰ ਜਿਹੜੇ ਬੋਰਡ ਦੀਆਂ ਕਲਾਸਾਂ ਦੇ ਵਿੱਚੋਂ ਬੱਚੇ ਨੰਬਰ ਲੈਂਦੇ ਨੇ, ਉਹਨਾਂ ਨੂੰ ਅਸੀਂ ਆਨਰ ਕਰਦੇ ਹਾਂ ਅਤੇ ਨੈਸ਼ਨਲ ਪੰਜਾਬ ਖੇਡਾਂ ਦੇ ਵਿੱਚੋਂ ਜਿਹੜੇ ਬੱਚੇ ਗੋਲਡ ਮੈਡਲ ਜਿੱਤ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਆਨਰ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੀ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ, ਉਹ ਪੰਜਾਬ ਦੇ ਜਿਹੜੇ ਟੋਪਰ ਬੱਚੇ ਨੇ, ਪਹਿਲੀ ਪੋਜੀਸ਼ਨ ਲੈਂਦੇ ਨੇ, ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਨੇ, ਅਸੀਂ ਉਹਨਾਂ ਨੂੰ ਬੁਲਾ ਕੇ ਇੱਥੇ ਬੜੇ ਵਧੀਆ ਢੰਗ ਦੇ ਨਾਲ ਉਹਨਾਂ ਦਾ ਸੰਸਥਾਵਾਂ ਵੀ ਸਨਮਾਨ ਕਰਵਾਉਂਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਐਜੂਕੇਸ਼ਨ ਦਾ ਜਿਹੜਾ ਸਤਰ ਆ ਉਹ ਬੜਾ ਮਹਿੰਗਾ ਹੁੰਦਾ ਜਾ ਰਿਹਾ, ਕਲੱਬ ਵੱਲੋਂ ਕੋਈ ਇੱਦਾਂ ਦਾ ਉਪਰਾਲਾ, ਕੋਈ ਜਿਹੜੇ ਦੱਬੇ ਕੁਚਲੇ ਬੱਚੇ ਜਾਂ ਜਿਹੜੇ ਕੋਈ ਫੀਸ ਨਹੀਂ ਅਫੋਰਡ ਕਰਦੇ, ਕੋਈ ਇੱਦਾਂ ਦਾ ਵੀ ਕਨਸੈਪਟ ਹੈ?
ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ, ਮੈਂ ਆਪਣੀ ਸੰਸਥਾ ਤੋਂ ਬਿਨਾਂ, ਜਿਵੇਂ ਸਾਡੇ ਬਰਨਾਲਾ ਸ਼ਹਿਰ ਦੇ ਵਿੱਚ ਅਗਰਵਾਲ ਸਭਾ ਬਣੀ ਹੋਈ ਹੈ, ਉਸ ਦੇ ਮਾਧਿਅਮ ਰਾਹੀਂ, ਹੋਰ ਸੰਸਥਾਵਾਂ ਦੇ ਰਾਹੀਂ ਕੋਸ਼ਿਸ਼ ਕਰਦਾ ਵੀ ਜਿਹੜੇ ਬੱਚੇ ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਦੀ ਸਹਿਯੋਗ ਨਹੀਂ ਕਰ ਸਕਦੇ ਪੜ੍ਹਾਈ ਤੇ ਖੇਡਾਂ ਦੇ ਵਿੱਚ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜੀ ਹੈਲਪ ਦੀ ਲੋੜ ਹੈ, ਮੈਂ ਆਪਣੇ ਵੱਲੋਂ ਕਰਵਾਵਾਂ।
ਦੇਖੋ, ਜਿਹੜੀ ਸਪੋਰਟਸ ਐਂਡ ਸੋਸ਼ਲ ਵੈਲਫੇਅਰ ਜਿਵੇਂ ਕਾਰ ਸ਼ੈਲੀ ਬਾਰੇ ਇਹ।
ਸ਼੍ਰੀ ਪਿਆਰਾ ਲਾਲ ਰਾਏਸਰ ਨੇ ਬਰਨਾਲਾ ਸਪੋਰਟਸ ਕਲੱਬ ਦੀਆਂ ਉਪਲਬਧੀਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਪਿਛਲੇ ਪੱਚੀ ਸਾਲਾਂ ਤੋਂ ਸ਼ਾਨਦਾਰ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ, ਜਿਸ ਵਿੱਚ ਪੰਜਾਬ ਭਰ ਤੋਂ ਟੌਪਰ ਬੱਚੇ ਅਤੇ ਚੰਗੇ ਅੰਕ ਲੈਣ ਵਾਲੇ ਬੱਚਿਆਂ ਨੂੰ ਹਮੇਸ਼ਾ ਸਨਮਾਨਿਤ ਕੀਤਾ ਜਾਂਦਾ ਹੈ।
ਹਾਂ, ਜਿਹੜਾ ਸ਼ਹਿਰੀਆਂ ਦਾ ਸਹਿਯੋਗ ਆ, ਉਹ ਜਿਹੜੀਆਂ ਵੱਖ ਵੱਖ ਜਿਵੇਂ
ਉਹਨਾਂ ਬਰਨਾਲਾ ਦੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ ਅਤੇ ਸਮਾਜ ਸੇਵੀ ਸੰਸਥਾਵਾਂ ਦਾ ਵਿਸ਼ੇਸ਼ ਤੌਰ ਉੱਤੇ ਜ਼ਿਕਰ ਕਰਦਿਆਂ ਕਿਹਾ ਕਿ ਸਭ ਦਾ ਬਰਾਬਰ ਅਤੇ ਸੰਪੂਰਨ ਯੋਗਦਾਨ ਰਹਿੰਦਾ ਹੈ।